ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮੈਂ ਪ੍ਰੈਸ ਰਿਲੀਜ਼ ਦਿੱਤੀ ਸੀ ਜਦ ਵਿੰਗ ਕਮਾਂਡਰ ਅਭਿਨੰਦਨ ਅਭਿਮਨਿਊ ਨੂੰ ਰਿਹਾ ਕੀਤਾ ਗਿਆ, ਤਾਂ ਉਸ ਵਕਤ ਮੈਂ ਪਾਕਿਸਤਾਨ ਸਰਕਾਰ ਦਾ ਬੜਾ ਸ਼ੁਕਰੀਆ ਅਦਾ ਕੀਤਾ ਵੀ ਉਹਨਾਂ ਨੇ ਇਸ ਖਿੱਤੇ ਦੇ ਵਿੱਚ ਅਮਨ ਲਿਆਉਣ ਦੇ ਲਈ ਇੱਕ ਬਹੁਤ ਅੱਛਾ ਔਰ ਵੱਡਾ ਕਦਮ ਚੁੱਕਿਆ ਹੈ। ਔਰ ਹਿੰਦੁਸਤਾਨ ਦੀ ਸਰਕਾਰ ਵੀ ਮੰਗ ਕਰ ਰਹੀ ਸੀ ਕਿ ਇਹ ਵਾਰ ਪ੍ਰਿਜ਼ਨਰਸ ਹੈਗੇ ਅਤੇ ਇੰਟਰਨੈਸ਼ਨਲ ਲਾਅ ਮੁਤਾਬਕ ਤੁਹਾਨੂੰ ਇਹਨਾਂ ਨੂੰ ਸਾਨੂੰ ਵਾਪਸ ਦੇਣਾ ਚਾਹੀਦਾ ਹੈ। ਉਸ ਵਕਤ ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਅਤੇ ਵਿਚਾਰ ਆਏ ਕਿ ਜੇ ਹਿੰਦੁਸਤਾਨ ਦੀ ਸਰਕਾਰ ਆਪਣੇ ਪ੍ਰਿਜ਼ਨਰਸ ਨੂੰ ਵਾਪਸ ਮੰਗਵਾਉਣ ਦੇ ਲਈ ਸਾਰਾ ਮੀਡੀਆ ਵਰਤ ਰਹੀ ਹੈ, ਪੂਰਾ ਜ਼ੋਰ ਲਾ ਰਹੀ ਹੈ, ਔਰ ਪਾਕਿਸਤਾਨ ਦੀ ਸਰਕਾਰ ਨੇ ਉਹਨਾਂ ਦੀ ਇਹ ਗੱਲ ਮੰਨ ਕੇ ਵਿੰਗ ਕਮਾਂਡਰ ਅਭਿਮਨਿਊ ਨੂੰ ਵਾਪਸ ਹਿੰਦੁਸਤਾਨ ਭੇਜਿਆ, ਜਿਹਦਾ ਅਸੀਂ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ। ਪਰ ਉੱਥੇ ਮੈਨੂੰ ਇਹ ਵੀ ਮਨ 'ਚ ਆਇਆ ਕਿ ਜਿਹੜੇ ਉੱਨੀ ਸੌ ਚੁਰਾਸੀ ਤੋਂ ਬਾਅਦ ਸਿੱਖ ਨੌਜਵਾਨ ਸੰਘਰਸ਼ ਕਰ ਰਹੇ ਸਨ, ਉਹਨਾਂ ਦੀ ਇੱਕ ਆਪਣੀ ਡਿਮਾਂਡ ਸੀ ਔਰ ਉਸ ਡਿਮਾਂਡ ਨੂੰ ਪੂਰਾ ਕਰਨ ਦੇ ਲਈ ਉਹਨਾਂ ਨੇ ਜਿਹੜੇ ਕੰਮ ਕੀਤੇ, ਭਾਵੇਂ ਉਹਨਾਂ ਨਾਲ ਆਪਣੀ ਸਹਿਮਤੀ ਨਹੀਂ ਸੀ, ਪਰ ਹਿੰਦੁਸਤਾਨ ਦੀ ਸਰਕਾਰ ਨੇ ਆਪਣੇ ਕਾਨੂੰਨਾਂ ਰਾਹੀਂ ਟਾਡਾ ਦੇ ਸਖਤ ਤੋਂ ਸਖਤ ਲਾਅ ਬਣਾ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਔਰ ਸਜ਼ਾਵਾਂ ਦੇਣ ਤੋਂ ਬਾਅਦ ਅੱਜ ਉਹਨਾਂ ਨੂੰ ਵੀਹ ਵੀਹ ਪੰਜੀ ਪੰਜੀ ਸਾਲ ਹੋ ਗਏ ਨੇ। ਉਹ ਆਪਣੀਆਂ ਉਮਰ ਕੈਦ ਕੱਟ ਕੇ, ਜਿੰਨੀਆਂ ਸਜ਼ਾਵਾਂ ਮਿਲੀਆਂ ਸਨ ਕੱਟ ਕੇ, ਹਾਲੇ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਉਸ ਵਕਤ ਮੈਂ ਇਹ ਗੱਲ ਸੋਚਦਾ ਸੀ ਵੀ ਇਹਦੇ 'ਚ ਕਿਹੜੀ ਐਸੀ ਗੱਲ ਹੈਗੀ ਜਿਸ ਦੇ ਕਰਕੇ ਇਹਨੂੰ ਬਹੁਤ ਸਖਤ ਕਾਨੂੰਨ ਮੰਨਿਆ ਜਾ ਰਿਹਾ ਹੈ। ਹੁਣ ਸਮਝ ਆ ਰਹੀ ਹੈਗੀ ਕਿ ਜਿਹੜੇ ਕੈਦੀ ਭਾਵੇਂ ਉਹ ਕਿਸੇ ਵੀ ਸਟੇਟ 'ਚ ਕੈਦ ਕੱਟ ਰਹੇ ਨੇ, ਉੱਥੋਂ ਦੀ ਸਟੇਟ ਬਗੈਰ ਸੈਂਟਰ ਦੀ ਮਰਜ਼ੀ ਦੇ ਉਹਨਾਂ ਨੂੰ ਰਿਹਾ ਨਹੀਂ ਦੇ ਸਕਦੀ, ਛੁੱਟੀ ਨਹੀਂ ਦੇ ਸਕਦੀ, ਪਰੋਲ ਨਹੀਂ ਦੇ ਸਕਦੀ। ਮੈਂ ਉਸ ਲੰਬੀ ਗੱਲ 'ਚ ਨਹੀਂ ਪੈਣਾ ਚਾਹੁੰਦਾ। ਮੈਂ ਅੱਜ ਸਿਰਫ ਇਹ ਬੇਨਤੀ ਕਰਨੀ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਉਹ ਹਿੰਦੁਸਤਾਨ ਦੀ ਸਰਕਾਰ ਨਾਲ, ਹੋਮ ਮਿਨਿਸਟਰ ਨਾਲ, ਹਿੰਦੁਸਤਾਨ ਦੇ ਹੋਮ ਮਿਨਿਸਟਰ ਰਾਜਨਾਥ ਸਿੰਘ ਨਾਲ ਔਰ ਹੋਰ ਜਿਹੜੀਆਂ ਏਜੰਸੀਜ਼ ਹੈਗੀਆਂ ਉਹਨਾਂ ਨਾਲ ਗੱਲ ਕਰਕੇ ਜਿਹੜੇ ਸਿੱਖ ਕੈਦੀ ਭਾਵੇਂ ਉਹ ਪੰਜੀ ਭਾਵੇਂ ਉਹ ਪੰਜਾਹ, ਉਹਨਾਂ ਨੂੰ ਫੌਰਨ ਰਿਹਾ ਕਰਨਾ ਚਾਹੀਦਾ ਹੈ। ਜੇ ਸਾਡਾ ਪੜੋਸੀ ਮੁਲਕ ਜਿਹੜੀ ਸਾਡੀ ਲੜਾਈ ਦੇ ਵਿੱਚ ਗ੍ਰਿਫਤਾਰ ਹੋਇਆ ਸਾਡਾ ਵਿੰਗ ਕਮਾਂਡਰ, ਉਹਨੂੰ ਰਿਹਾ ਕੀਤਾ ਜਾ ਸਕਦਾ ਹੈ, ਅਤੇ ਸਾਡੀ ਆਪਣੀ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਉਹਨਾਂ ਜਿਹੜੇ ਨੌਜਵਾਨ ਸਨ ਔਰ ਬਜ਼ੁਰਗ ਹੋ ਗਏ ਨੇ, ਉਹਨਾਂ ਸਿੱਖਾਂ ਨੂੰ ਰਿਹਾ ਕੀਤਾ ਜਾਵੇ ਔਰ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ। ਇਹ ਸਾਰੀ ਦੁਨੀਆ ਜਾਣਦੀ ਹੈ, ਸਾਰੀ ਐਡਮਿਨਿਸਟ੍ਰੇਸ਼ਨ ਜਾਣਦੀ ਹੈ। ਮੈਂ ਇੱਕ ਵਾਰ ਫਿਰ, ਕਿਉਂਕਿ ਅਸੀਂ ਬੜੀ ਵਾਰ ਮਿਲ ਚੁੱਕੇ ਹਾਂ, ਪੰਜਾਬ ਦੀ ਸਰਕਾਰ ਵੀ ਬੜੀ ਵਾਰ ਮਿਲ ਚੁੱਕੀ ਹੈ, ਜਦ ਅਸੀਂ ਰਿਹਾਈ ਦੀ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਜੀ ਸੈਂਟਰ ਨਾਲ ਗੱਲ ਕਰ ਰਹੇ ਹਾਂ। ਅਤੇ ਮੈਂ ਸਮਝਦਾ ਵਾਂ ਕਿ ਇਹ ਮੌਕਾ ਹੈਗਾ ਕਿ ਗੁੱਡਵਿਲ ਗੈਸਚਰ ਪੰਜਾਬੀਆਂ ਨੂੰ ਔਰ ਸਿੱਖਾਂ ਨੂੰ ਦੇਣ ਦਾ, ਔਰ ਤੁਸੀਂ ਉਹ ਜਿਹੜੇ ਵੀ ਗਿਣਤੀ ਦੇ ਸਿੱਖ ਕੈਦੀ ਹੈਗੇ ਉਹਨਾਂ ਨੂੰ ਰਿਹਾ ਕੀਤਾ ਜਾਏ ਔਰ ਗੁੱਡਵਿਲ ਗੈਸਚਰ ਜਿਹੜੀ ਹੈ ਪੰਜਾਬ ਦੀ ਸਰਕਾਰ ਔਰ ਹਿੰਦੁਸਤਾਨ ਸਰਕਾਰ ਦੇਵੇ। ਇਹ ਮੰਗ ਜਿਹੜੀ ਖਾਲੀ ਸਾਡੀ ਨਹੀਂ, ਇਹ ਦੁਨੀਆ ਭਰ ਦੇ ਸਿੱਖਾਂ ਦੀ ਮੰਗ ਹੈ। ਔਰ ਜਿਹੜਾ ਮੈਂ ਪ੍ਰੈਸ ਨੋਟ ਭੇਜਿਆ ਸੀ, ਉਹਦੇ ਵਿੱਚ ਬਹੁਤ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੈਨੂੰ ਉਹਨਾਂ ਉਹਨਾਂ ਸ਼ਖਸੀਅਤਾਂ ਦੇ ਵੀ ਇਹਦੇ ਲਈ ਟੈਲੀਫੋਨ ਆਏ ਜਿਨ੍ਹਾਂ ਨੂੰ ਮੈਂ ਅੱਜ ਤੱਕ ਟੈਲੀਫੋਨ ਨਹੀਂ ਸੁਣਿਆ ਸੀ। ਦੋਸਤੋ, ਮੈਂ ਸਮਝਦਾ ਹਾਂ ਵੀ ਹਰ ਸਿੱਖ ਦੀ ਆਵਾਜ਼ ਹੈਗਾ, ਹਰ ਸਿੱਖ ਦੇ ਹਿਰਦੇ ਦੀ ਤੜਪ ਹੈ, ਉਹਨੂੰ ਕੇਂਦਰ ਦੀ ਸਰਕਾਰ ਪੂਰਾ ਕਰੇ ਔਰ ਸਿੱਖਾਂ ਦੇ ਹਿਰਦੇ ਸ਼ਾਂਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Bureau report, Sikh News Express. ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।